Welcome back to our YouTube channel Study Hub. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਡਿਸਕਸ ਕਰਾਂਗੇ ਆਪਣਾ ਨੈਕਸਟ ਕੁਐਸਚਨ, ਜਿਹੜਾ ਹੈ ਕਰਤੱਵ ਦੀ ਪਰਿਭਾਸ਼ਾ ਦਿਓ, ਕਰਤੱਵ ਦੀਆਂ ਕਿਸਮਾਂ ਦੀ ਵਿਆਖਿਆ ਕਰੋ। ਕਰਤੱਵ ਤੋਂ ਭਾਵ ਉਹਨਾਂ ਕੰਮਾਂ ਤੋਂ ਹੈ ਜੋ ਵਿਅਕਤੀ ਆਪਣੇ ਹਿੱਤਾਂ ਲਈ ਆਪਣੀ ਇੱਛਾ ਅਨੁਸਾਰ ਨਹੀਂ, ਸਗੋਂ ਨਿਸ਼ਚਿਤ ਨੈਤਿਕ ਸਿਧਾਂਤਾਂ ਅਤੇ ਕਾਨੂੰਨਾਂ ਦੇ ਆਧਾਰ 'ਤੇ ਕਰਦਾ ਹੈ। ਮਨੁੱਖੀ ਕਰਤੱਵਾਂ ਦਾ ਵਰਣਨ ਭਾਰਤ ਦੇ ਸੰਵਿਧਾਨ ਦੇ ਭਾਗ ਚੌਥਾ ਵਿੱਚ ਆਰਟੀਕਲ 51A ਵਿੱਚ ਕੀਤਾ ਗਿਆ ਹੈ। ਇਹਨਾਂ ਕਰਤੱਵਾਂ ਨੂੰ 42ਵੀਂ ਸੰਸ਼ੋਧਨ ਐਕਟ 1976 ਅਨੁਸਾਰ ਭਾਰਤ ਦੇ ਸੰਵਿਧਾਨ ਦਾ ਹਿੱਸਾ ਬਣਾਇਆ ਗਿਆ। ਸੋ ਇਹ ਜਿਹੜਾ ਆਪਣੇ ਕਰਤੱਵ ਨੇ, ਇਹ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹਦੇ ਵਿੱਚ ਭਾਗ ਚੌਥੇ ਏ ਦੇ ਵਿੱਚ ਆਰਟੀਕਲ 51A ਦੇ ਵਿੱਚ ਨੇ ਜਿਹੜੇ ਲਿਖੇ ਹੋਏ ਨੇ, ਅਤੇ ਇਹਨਾਂ ਨੂੰ ਜਿਹੜਾ ਕੀ ਸੀ ਕਨਸਟੀਟਿਊਸ਼ਨ ਦੇ ਵਿੱਚ, ਯਾਨੀ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ 42ਵੀਂ ਸੰਸ਼ੋਧਨ ਐਕਟ 1976 ਦੇ ਅਨੁਸਾਰ ਭਾਰਤ ਦੇ ਸੰਵਿਧਾਨ ਦਾ ਹਿੱਸਾ ਬਣਾਇਆ ਗਿਆ ਸੀ। ਅੱਗੇ ਆਪਾਂ ਕਰਾਂਗੇ ਡੈਫੀਨੇਸ਼ਨ। ਕਰਤੱਵ, ਕਰਤੱਵਾਂ ਦੀ ਪਰਿਭਾਸ਼ਾ। ਡਾਕਟਰ ਜ਼ਾਕਿਰ ਹੁਸੈਨ ਅਨੁਸਾਰ ਕਰਤੱਵ ਆਗਿਆ ਦਾ ਅੰਧਾਧੁੰਦ ਪਾਲਣ ਨਹੀਂ, ਸਗੋਂ ਇਹ ਆਪਣੀਆਂ ਬੰਦਿਸ਼ਾਂ ਅਤੇ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੀ ਤੀਬਰ ਇੱਛਾ ਹੈ। ਇਹ ਆਪਣੀ ਕਰਤੱਵਾਂ ਦੀ ਪਰਿਭਾਸ਼ਾ। ਹੁਣ ਆਪਾਂ ਇਹਦੀਆਂ ਕਰਾਂਗੇ ਡਿਸਕਸ ਕਿਸਮਾਂ। ਕਰਤੱਵਾਂ ਦੀਆਂ ਕਿਸਮਾਂ, ਇੱਕ ਹੁੰਦੇ ਨੇ ਨੈਤਿਕ ਕਰਤੱਵ ਅਤੇ ਦੂਜੇ ਹੁੰਦੇ ਨੇ ਕਾਨੂੰਨੀ ਕਰਤੱਵ। ਨੈਤਿਕ ਕਰਤੱਵ। ਨੈਤਿਕ ਕਰਤੱਵ ਉਹ ਕਰਤੱਵ ਹਨ ਜਿਨ੍ਹਾਂ ਪਿੱਛੇ ਕੋਈ ਕਾਨੂੰਨੀ ਸ਼ਕਤੀ ਨਹੀਂ ਹੁੰਦੀ, ਉਹਨਾਂ ਨੂੰ ਨੈਤਿਕ ਕਰਤੱਵ ਆਖਿਆ ਜਾਂਦਾ ਹੈ। ਇਹਨਾਂ ਕਰਤੱਵਾਂ ਦੀ ਉਲੰਘਣਾ ਨੂੰ ਰਾਜ ਦੇ ਕਾਨੂੰਨਾਂ ਦੀ ਉਲੰਘਣਾ ਨਹੀਂ ਮੰਨਿਆ ਜਾ ਸਕਦਾ। ਕਾਨੂੰਨ ਇਹਨਾਂ ਕਰਤੱਵਾਂ ਨੂੰ ਲਾਗੂ ਨਹੀਂ ਕਰਵਾ ਸਕਦਾ, ਪਰ ਹਰ ਵਿਅਕਤੀ ਨੂੰ ਕੁਝ ਨੈਤਿਕ ਕਰਤੱਵਾਂ ਦੀ ਪਾਲਣਾ ਕਰਨੀ ਪੈਂਦੀ ਹੈ, ਜਿਨ੍ਹਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਆਪਣੇ ਪ੍ਰਤੀ ਜਿਹੜੇ ਨੈਤਿਕ ਕਰਤੱਵ ਨੇ, ਉਹ ਆਪਾਂ ਹੁਣ ਡਿਸਕਸ ਕਰਾਂਗੇ। ਪਹਿਲਾ ਹੈ ਆਤਮ ਸੰਜਮ। ਇਸ ਤੋਂ ਭਾਵ ਹੈ ਕਿ ਆਪਣੇ ਆਪ ਨੂੰ ਸਮਾਜਿਕ, ਆਰਥਿਕ ਅਤੇ ਨੈਤਿਕ ਸੀਮਾਵਾਂ ਅੰਦਰ ਰੱਖਣਾ ਅਤੇ ਮੱਤ ਨੂੰ ਕਾਬੂ ਰੱਖਣਾ। ਹਰੇਕ ਵਿਅਕਤੀ ਦਾ ਕਰਤੱਵ ਹੈ ਕਿ ਉਹ ਆਪਣੇ ਅੰਦਰ ਆਤਮ ਸੰਜਮ ਦੀ ਆਦਤ ਨੂੰ ਵਿਕਸਿਤ ਕਰੇ, ਜੋ ਕਿ ਉਸਨੂੰ ਇੱਕ ਸਮਾਜ ਦੇ ਵਿੱਚ ਚੰਗਾ ਨਾਗਰਿਕ ਵੀ ਬਣਨ ਦੇ ਵਿੱਚ ਕੀ ਹੈ, ਸਹਾਇਕ ਹੁੰਦੀ ਹੈ। ਦੂਜਾ ਹੈ ਚਰਿੱਤਰ ਨਿਰਮਾਣ। ਚਰਿੱਤਰ ਨਿਰਮਾਣ ਕਰਨਾ ਹਰ ਮਨੁੱਖ ਲਈ ਜ਼ਰੂਰੀ ਹੈ। ਸਮੁੱਚੇ ਚਰਿੱਤਰ ਦੇ ਮਾਲਕ, ਜਿਹੜੇ ਸੁਚੱਜੇ ਚਰਿੱਤਰ ਦੇ ਮਾਲਕ ਵਿਅਕਤੀ ਹੁੰਦੇ ਨੇ, ਨਾ ਕੇਵਲ ਉਹ ਦੇਸ਼ ਦੇ ਵਿਕਾਸ ਵਿੱਚ ਹਿੱਸਾ ਪਾਉਂਦੇ ਨੇ, ਸਗੋਂ ਆਪਣੀ ਵੱਖਰੀ ਪਹਿਚਾਣ ਵੀ ਬਣਾਉਂਦੇ ਹਨ। ਚਰਿੱਤਰ ਨਿਰਮਾਣ ਵਿਅਕਤੀ ਦੇ ਨੈਤਿਕ ਕਰਤੱਵਾਂ ਵਿੱਚੋਂ ਇੱਕ ਹੈ।
ਇਸ ਤੋਂ ਨੈਕਸਟ ਹੈ ਆਪਣਾ ਚੰਗੀ ਸਿਹਤ। ਕਹਾਵਤ ਹੈ ਕਿ ਚੰਗੀ ਸਿਹਤ ਵਿੱਚ ਹੀ ਚੰਗੇ ਦਿਮਾਗ ਦੀ ਉਪਜ ਹੁੰਦੀ ਹੈ। ਸਿਹਤਮੰਦ ਵਿਅਕਤੀ ਆਪਣੇ ਦੇਸ਼ ਨੂੰ ਨਵੀਆਂ ਮੰਜ਼ਿਲਾਂ ਤੱਕ ਲੈ ਕੇ ਪਹੁੰਚਦੇ ਹਨ। ਕਮਜ਼ੋਰ ਵਿਅਕਤੀ ਜਾਂ ਨਾਗਰਿਕ ਆਪਣੇ ਦੇਸ਼ ਨੂੰ ਆਜ਼ਾਦ ਵੀ ਨਹੀਂ ਕਰਵਾ ਸਕਦੇ। ਇਸ ਤੋਂ ਨੈਕਸਟ ਹੈ ਵਿੱਦਿਆ ਪ੍ਰਾਪਤ ਕਰਨਾ। ਲੋਕਤੰਤਰ ਦੀ ਸਫਲਤਾ ਲਈ ਦੇਸ਼ ਦੇ ਨਾਗਰਿਕਾਂ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਵਿੱਦਿਆ ਨਾਲ ਹੀ ਨਾਗਰਿਕ ਆਪਣੇ ਅੰਦਰ ਉੱਚੇ ਗੁਣਾਂ ਨੂੰ ਪੈਦਾ ਕਰਦੇ ਹਨ। ਵਿੱਦਿਆ ਮਨੁੱਖ ਦੇ ਬਹੁਪੱਖੀ ਵਿਕਾਸ ਵਿੱਚ ਵੀ ਕੀ ਹੁੰਦੀ ਹੈ? ਜ਼ਰੂਰੀ ਹੁੰਦੀ ਹੈ। ਉਪਰੋਕਤ ਤੋਂ ਇਲਾਵਾ ਰੋਜ਼ੀ ਕਮਾਉਣਾ, ਸਾਦਾ ਜੀਵਨ ਜਿਉਣਾ, ਉੱਤਮ ਨੈਤਿਕ ਵਿਵਹਾਰ ਵੀ ਨਾਗਰਿਕਾਂ ਦੇ ਆਪਣੇ ਪ੍ਰਤੀ ਕਰਤੱਵਾਂ ਵਿੱਚ ਸ਼ਾਮਿਲ ਹਨ। ਇਸ ਤੋਂ ਜਿਹੜਾ ਨੈਕਸਟ ਹੈ, ਉਹ ਹੈ ਮਾਤਾ ਪਿਤਾ ਦੇ ਬੱਚਿਆਂ ਪ੍ਰਤੀ ਨੈਤਿਕ ਕਰਤੱਵ। ਸੰਤਾਨ ਉਤਪਤੀ। ਮਨੁੱਖ ਜਾਤੀ ਦੀ ਹੋਂਦ ਨੂੰ ਕਾਇਮ ਰੱਖਣ ਲਈ ਸੰਤਾਨ ਦੀ ਉਤਪਤੀ ਕਰਨਾ ਜ਼ਰੂਰੀ ਹੈ। ਹਰ ਮਾਤਾ ਪਿਤਾ ਦਾ ਇਹ ਨੈਤਿਕ ਕਰਤੱਵ ਹੈ। ਮਨੁੱਖਤਾ ਦੀ ਹੋਂਦ ਨੂੰ ਕਾਇਮ ਰੱਖਣ ਲਈ ਬੱਚਿਆਂ ਦਾ ਹੋਣਾ ਜ਼ਰੂਰੀ ਹੈ। ਇਸ ਤੋਂ ਨੈਕਸਟ ਹੈ ਬੱਚਿਆਂ ਦੀ ਧਿਆਨ। ਸਿਹਤ ਇੱਕ ਵਡਮੁੱਲੀ ਦਾਤ ਹੈ। ਹਰੇਕ ਮਾਤਾ ਪਿਤਾ ਦਾ ਇਹ ਨੈਤਿਕ ਕਰਤੱਵ ਹੈ ਕਿ ਉਹ ਆਪਣੇ ਬੱਚਿਆਂ ਨੂੰ ਉਮਰ ਅਨੁਸਾਰ ਲੋੜੀਂਦੀ ਖੁਰਾਕ ਦਾ ਪ੍ਰਬੰਧ ਕਰਨ। ਬੱਚਿਆਂ ਨੂੰ ਵਿੱਦਿਆ ਦੇਣਾ। ਇਹ ਹਰੇਕ ਮਾਤਾ ਪਿਤਾ ਦਾ ਨੈਤਿਕ ਕਰਤੱਵ ਹੈ ਕਿ ਉਹ ਆਪਣੇ ਬੱਚਿਆਂ ਨੂੰ ਵਧੀਆ ਵਿੱਦਿਆ ਗ੍ਰਹਿਣ ਕਰਨ ਦੇ ਅਵਸਰ ਦੇਣ, ਜੋ ਕਿ ਇੱਕ ਦੇਸ਼ ਦੇ ਵਿਕਾਸ ਲਈ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਇਸ ਤੋਂ ਨੈਕਸਟ ਹੈ ਭੈੜੀਆਂ ਵਾਦੀਆਂ ਜਾਂ ਆਦਤਾਂ ਤੋਂ ਬਚਾਉਣਾ। ਮਾਤਾ ਪਿਤਾ ਦਾ ਇਹ ਸਭ ਤੋਂ ਪਹਿਲਾ ਕਰਤੱਵ ਹੁੰਦਾ ਹੈ ਕਿ ਉਹ ਆਪਣੇ ਬੱਚੇ ਨੂੰ ਇੱਕ ਚੰਗੀ ਸੰਗਤ ਪ੍ਰਦਾਨ ਕਰਨ। ਮਾਤਾ ਪਿਤਾ ਬੱਚੇ ਦੇ ਪਹਿਲੇ ਅਧਿਆਪਕ ਹੁੰਦੇ ਹਨ। ਉਹਨਾਂ ਦੀਆਂ ਗੱਲਾਂ ਅਤੇ ਆਦਤਾਂ ਦਾ ਬੱਚਿਆਂ 'ਤੇ ਵਧੇਰੇ ਅਸਰ ਪੈਂਦਾ ਹੈ। ਹਰੇਕ ਮਾਤਾ ਪਿਤਾ ਦਾ ਇਹ ਕਰਤੱਵ ਹੈ ਕਿ ਉਹ ਆਪਣੇ ਬੱਚਿਆਂ ਨੂੰ ਭੈੜੀਆਂ ਆਦਤਾਂ ਤੋਂ ਦੂਰ ਰੱਖਣ। ਇਸ ਤੋਂ ਨੈਕਸਟ ਹੈ ਆਪਣਾ ਬੱਚਿਆਂ ਦੇ ਮਾਤਾ ਪਿਤਾ ਪ੍ਰਤੀ ਨੈਤਿਕ ਕਰਤੱਵ। ਆਗਿਆ ਦਾ ਪਾਲਣ ਕਰਨਾ। ਮਾਤਾ ਪਿਤਾ ਦੀ ਆਗਿਆ ਦਾ ਪਾਲਣ ਕਰਨਾ ਬੱਚਿਆਂ ਦੇ ਚੰਗੇ ਚਰਿੱਤਰ ਦਾ ਮੁੱਖ ਚਿੰਨ੍ਹ ਹੈ। ਇਹ ਗੁਣ ਬੱਚਿਆਂ ਨੂੰ ਤਰੱਕੀ ਦੇ ਰਾਹ ਵੱਲ ਤੋਰਦਾ ਹੈ। ਨੈਕਸਟ ਹੈ ਬਜ਼ੁਰਗ ਮਾਤਾ ਦੀ ਕਰਨਾ। ਹਰੇਕ ਬੱਚੇ ਦਾ ਨੈਤਿਕ ਕਰਤੱਵ ਹੈ ਕਿ ਉਹ ਆਪਣੇ ਮਾਤਾ ਪਿਤਾ ਦੀ ਸੇਵਾ ਕਰੇ ਅਤੇ ਉਹਨਾਂ ਦੇ ਬੁਢਾਪੇ ਨੂੰ ਸੁਖਾਵਾਂ ਬਣਾਉਣ ਲਈ ਹਰ ਸੰਭਵ ਯਤਨ ਕਰੇ, ਕਿਉਂਕਿ ਜਦੋਂ ਬੱਚਾ ਨਿੱਕਾ ਹੁੰਦਾ ਹੈ ਤਾਂ ਉਸਦੇ ਮਾਤਾ ਪਿਤਾ ਉਸ ਲਈ ਅਨੇਕਾਂ ਹੀ ਕਸ਼ਟ ਸਹਿੰਦੇ ਹਨ। ਨੈਕਸਟ ਹੈ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ। ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹਰੇਕ ਬੱਚੇ ਦਾ ਕੀ ਹੈ? ਨੈਤਿਕ ਕਰਤੱਵ ਹੈ। ਮਾਤਾ ਪਿਤਾ ਆਪਣੇ ਬੱਚੇ ਨੂੰ ਬਹੁਤ ਹੀ ਆਸਾਂ ਉਮੀਦਾਂ ਨਾਲ ਪਾਲਦੇ ਹਨ ਅਤੇ ਉਹਨਾਂ ਨੂੰ ਲੋੜੀਂਦੀਆਂ ਹਰ ਸੁਵਿਧਾਵਾਂ ਵੀ ਪ੍ਰਦਾਨ ਕਰਦੇ ਹਨ।
ਨੈਕਸਟ ਹੈ ਨਾਗਰਿਕਾਂ ਦੇ ਮਨੁੱਖਤਾ ਵੱਲ ਨੈਤਿਕ ਕਰਤੱਵ। ਮਨੁੱਖਤਾ ਪ੍ਰਤੀ ਪ੍ਰੇਮ। ਹਰੇਕ ਵਿਅਕਤੀ ਜੇਕਰ ਮਨੁੱਖਤਾ ਪ੍ਰਤੀ ਪ੍ਰੇਮ ਰੱਖੇ ਤਾਂ ਉਹ ਸੰਸਾਰ ਵਿੱਚ ਸ਼ਾਂਤੀ ਸਥਾਪਿਤ ਕਰ ਸਕਦਾ ਹੈ। ਮਨੁੱਖ ਦੀ ਮਨੁੱਖਤਾ ਪ੍ਰਤੀ ਚਾਹਤ ਇੱਕ ਅਲੌਕਿਕ ਦ੍ਰਿਸ਼ ਬਣ ਜਾਵੇਗਾ। ਨੈਕਸਟ ਪੁਆਇੰਟ ਹੈ ਲੋੜੀਂਦਾ ਸਹਾਇਤਾ ਪ੍ਰਦਾਨ ਕਰਨਾ। ਸੰਸਾਰ ਵਿੱਚ ਹਰੇਕ ਵਰਗ ਦੇ ਲੋਕ ਰਹਿੰਦੇ ਹਨ। ਕੁਝ ਲੋਕ ਬਹੁਤ ਅਮੀਰ ਹੁੰਦੇ ਹਨ ਅਤੇ ਕੁਝ ਗਰੀਬ ਹੁੰਦੇ ਹਨ। ਹਰ ਵਿਅਕਤੀ ਜੋ ਅਮੀਰ ਹਨ, ਉਹਨਾਂ ਦਾ ਇਹ ਨੈਤਿਕ ਕਰਤੱਵ ਬਣਦਾ ਹੈ ਕਿ ਉਹ ਗਰੀਬਾਂ ਨੂੰ ਉਹਨਾਂ ਦੀ ਸਹਾਇਤਾ ਕਰਨ। ਕੋਈ ਵਿਤਕਰਾ ਨਹੀਂ। ਸਰਵ ਸ਼ਕਤੀਮਾਨ ਪਰਮਾਤਮਾ ਨੇ ਮਨੁੱਖਤਾ ਦੀ ਰਚਨਾ ਕੀਤੀ ਹੈ। ਧਰਤੀ 'ਤੇ ਮਨੁੱਖ ਦੀ ਹੋਂਦ ਉਸ ਪਰਮਾਤਮਾ ਦੀ ਮਰਜ਼ੀ ਅਨੁਸਾਰ ਵੱਖ-ਵੱਖ ਰੂਪਾਂ, ਰੰਗਾਂ, ਜਾਤਾਂ ਵਿੱਚ ਹੋਈ ਹੈ। ਹਰੇਕ ਮਨੁੱਖ ਦਾ ਨੈਤਿਕ ਕਰਤੱਵ ਹੈ ਕਿ ਉਹ ਕਿਸੇ ਨਾ ਕਿਸੇ ਨਾਲ ਕੋਈ ਵਿਤਕਰਾ ਨਾ ਕਰੇ। ਇਸ ਤੋਂ ਨੈਕਸਟ ਹੈ ਕਾਨੂੰਨੀ ਕਰਤੱਵ ਕੀ ਨੇ? ਇਹਨਾਂ ਪਿੱਛੇ ਕਾਨੂੰਨ ਦੀ ਸ਼ਕਤੀ ਹੁੰਦੀ ਹੈ। ਜੇਕਰ ਕੋਈ ਕਾਨੂੰਨੀ ਕਰਤੱਵਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸਨੂੰ ਕਾਨੂੰਨ ਦੀ ਕਾਰਵਾਈ ਹੇਠਾਂ ਲਿਆਂਦਾ ਜਾ ਸਕਦਾ ਹੈ। ਉਦਾਹਰਣ ਆਪਾਂ ਲਿਖ ਸਕਦੇ ਹਾਂ, ਰਾਜ ਦੁਆਰਾ ਲਗਾਏ ਟੈਕਸਾਂ ਜਾਂ ਕਰਾਂ ਨੂੰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣਾ ਹਰੇਕ ਨਾਗਰਿਕ ਦਾ ਕਾਨੂੰਨੀ ਕਰਤੱਵ ਹੈ। ਹੁਣ ਆਪਾਂ ਡਿਸਕਸ ਕਰਾਂਗੇ ਇਹਦੇ ਮਹੱਤਵਪੂਰਨ ਕਾਨੂੰਨੀ ਕਰਤੱਵ ਕਿਹੜੇ ਨੇ। ਕਾਨੂੰਨਾਂ ਦੀ ਪਾਲਣਾ ਕਰਨਾ। ਰਾਜ ਦੁਆਰਾ ਬਣਾਏ ਗਏ ਕਾਨੂੰਨਾਂ ਦੀ ਪਾਲਣਾ ਕਰਨਾ ਹਰੇਕ ਨਾਗਰਿਕ ਦਾ ਕਾਨੂੰਨੀ ਕਰਤੱਵ ਹੈ। ਜੇਕਰ ਕੋਈ ਨਾਗਰਿਕ ਕਾਨੂੰਨ ਦੀ ਪਾਲਣਾ ਨਹੀਂ ਕਰਦਾ ਤਾਂ ਉਸ 'ਤੇ ਕਾਰਵਾਈ ਹੋ ਸਕਦੀ ਹੈ। ਨੈਕਸਟ ਹੈ ਦੇਸ਼ ਪ੍ਰਤੀ ਵਫਾਦਾਰੀ। ਇਸ ਤੋਂ ਭਾਵ ਹੈ ਕਿ ਕੋਈ ਅਜਿਹਾ ਕੰਮ ਨਾ ਕੀਤਾ ਜਾਵੇ ਜੋ ਆਪਣੇ ਦੇਸ਼ ਦੇ ਹਿੱਤਾਂ ਦੇ ਵਿਰੁੱਧ ਹੋਵੇ। ਦੇਸ਼ ਦੇ ਦੁਸ਼ਮਣਾਂ ਨੂੰ ਦੇਸ਼ ਦੀ ਜਾਣਕਾਰੀ ਦੇਣਾ ਦੇਸ਼ ਦੇ ਖਿਲਾਫ ਗੱਦਾਰੀ ਦਾ ਸਬੂਤ ਹੈ। ਇਸ ਤੋਂ ਨੈਕਸਟ ਹੈ ਸੈਨਿਕ ਸੇਵਾ ਕਰਨਾ। ਜਲ, ਥਲ ਅਤੇ ਹਵਾਈ ਸੈਨਾ ਹਰ ਦੇਸ਼ ਦੀਆਂ ਸੈਨਾ ਦੇ ਮੁੱਖ ਅੰਗ ਹੁੰਦੇ ਹਨ। ਹਰੇਕ ਨਾਗਰਿਕ ਦਾ ਇਹ ਕਰਤੱਵ ਹੈ ਕਿ ਦੇਸ਼ ਦੀ ਸੈਨਾ ਵਿੱਚ ਜ਼ਰੂਰਤ ਸਮੇਂ ਯੋਗਦਾਨ ਪਾਇਆ ਜਾਵੇ ਤਾਂ ਜੋ ਸੰਕਟ ਨੂੰ ਟਾਲਿਆ ਜਾ ਸਕੇ। ਇਸ ਤੋਂ ਨੈਕਸਟ ਹੈ ਮਤ ਦੀ ਵਰਤੋਂ ਕਰਨਾ। ਮਤ ਦੀ ਵਰਤੋਂ ਕਰਨਾ ਜ਼ਰੂਰੀ ਹੈ ਕਿਉਂਕਿ ਇਹ ਇੱਕ ਕਾਨੂੰਨੀ ਅਧਿਕਾਰ ਹੈ। ਭਾਰਤ ਦੇ ਸੰਵਿਧਾਨ ਨੇ ਇਸ ਨੂੰ ਕਾਨੂੰਨੀ ਅਧਿਕਾਰ ਦੇ ਲਿਸਟ ਦੇ ਵਿੱਚ ਰੱਖਿਆ ਹੈ। ਇਸ ਅਧਿਕਾਰ ਨੂੰ ਪਾਉਣ ਲਈ ਲੋਕਾਂ ਨੇ ਆਪਣੀਆਂ ਬਹੁਤ ਸਾਰੀਆਂ ਜਾਨਾਂ ਕੁਰਬਾਨ ਕੀਤੀਆਂ ਨੇ। ਬਹੁਤ ਸਾਰੇ ਦੇਸ਼ ਭਗਤਾਂ ਨੇ ਆਪਣੀ ਜਾਨ ਵੀ ਗਵਾਈ ਹੈ। ਸਿੱਟਾ: ਰਾਜ ਦੇ ਵਿੱਚ ਕਾਨੂੰਨ ਅਤੇ ਕਰਤੱਵਾਂ ਦਾ ਅਹਿਮ ਯੋਗਦਾਨ ਹੁੰਦਾ ਹੈ। ਰਾਜ ਵਿੱਚ ਨਾਗਰਿਕਾਂ ਨੂੰ ਅਨੇਕਾਂ ਹੀ ਕਰਤੱਵਾਂ ਦੀ ਪਾਲਣਾ ਕਰਨੀ ਪੈਂਦੀ ਹੈ ਤਾਂ ਜੋ ਸਮਾਜ ਨੂੰ ਰਹਿਣ ਯੋਗ ਅਤੇ ਪ੍ਰਫੁੱਲਿਤ ਬਣਾਇਆ ਜਾ ਸਕੇ। ਸੋ ਇਹ ਸੀ ਅੱਜ ਦਾ ਆਪਣਾ ਵੀਡੀਓ ਲੈਕਚਰ। ਜੇਕਰ ਤੁਹਾਨੂੰ ਵੀਡੀਓ ਲੈਕਚਰ ਪਸੰਦ ਆਉਂਦਾ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਨਾ ਭੁੱਲਣਾ। Thank you.